The Daily India News.
ਅੱਗੇ ਅੱਗੇ ਅੱਗੇ।
ਅੱਗੇ ਜਾਈ ਜਾਈਏ, ਅੱਗੇ ਜਾਈਏ।
ਅੱਗੇ ਅੱਗੇ ਜਾਈ।
ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ।
ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਿਲ ਦਾ ਤੂੰ ਹੱਲ ਹੈ। ਬਾਬਾ ਦੀਪ ਸਿੰਘ ਜੀ, ਜੇ ਤੂੰ ਮੇਰੇ ਵੱਲ ਹੈ, ਮੇਰੀ ਹਰ ਮੁਸ਼ਕਿਲ ਦਾ ਤੂੰ ਹੱਲ ਹੈ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਬਾਬਾ ਦੀਪ ਸਿੰਘ ਜੀ ਮੇਰੇ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਬਾਬਾ ਦੀਪ ਸਿੰਘ ਜੀ ਮੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪ੍ਰੀਤ ਸਿੰਘ, ਪ੍ਰਿੰਸੀਪਲ, ਸਟੂਡੈਂਟ ਹੈਵਨ ਪਬਲਿਕ ਸਕੂਲ ਵੱਲੋਂ ਅੱਜ ਸਾਡੇ ਸਕੂਲ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜਾ ਹੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਹਦੇ ਵਿੱਚ ਆਪਾਂ ਸੁਖਮਨੀ ਸਾਹਿਬ ਦਾ ਪਾਠ ਔਰ ਬੱਚਿਆਂ ਦੀ ਤੇ ਸਕੂਲ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਤੇ ਮੈਂ ਸਾਰੇ ਸਟੂਡੈਂਟ ਹੈਵਨ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
The Daily India News.